ਹਾਂਜੀ ਵੀ ਮਿੱਤਰੋ, ਥੋੜਾ ਜਿਹਾ ਮੈਂ ਚਿਹਰਾ ਨਹੀਂ ਦਿਖਾ ਰਿਹਾ ਕਿਉਂਕਿ ਸੁੱਤਾ ਪਿਆ ਉੱਠਿਆ ਸੀਗਾ। ਓਏ ਕਾਲੂਆ, ਤੂੰ ਆ ਗਿਆ ਸ਼ੂਰ। ਦੇਖ ਤੇਰੇ ਚਿੱਚੜ ਕਿਵੇਂ ਲੱਗੇ, ਦੇਖ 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 ਦੇਖ, ਦੰਦ ਦੇਖ ਕਿੱਡੇ ਕਿੱਡੇ, ਦੰਦ ਦੇਖੋ ਕਿੱਡੇ ਕਿੱਡੇ। ਬਈ ਇਹ ਸਾਡੇ ਇੱਥੇ ਰਹਿੰਦੇ ਨੇਗੇ ਦੇਸੀ ਕੁੱਤੇ, ਰਖਵਾਲੀ ਰੱਖਣ ਨੂੰ। ਆ ਜਾ ਇੱਧਰ ਵੀ ਮਿੱਤਰੋ, ਆਪਣੀ ਸਬਜ਼ੀਆਂ ਬੀਜੀਆਂ ਹੋਈਆਂ, ਭਿੰਡੀਆਂ ਹੋ ਗਈਆਂ, ਪਾਲਕ ਹੋ ਗਈ, ਇੱਧਰ ਪਤਾਊਂ ਦਿਖਾਵਾਂ, ਆਹ ਦੇ ਲੱਗੇ, ਆਹ ਦੇਖੋ ਲੱਗੇ ਹੋਏ ਪਤਾਊਂ ਵੱਡੇ ਵੱਡੇ। ਸਬਜ਼ੀਆਂ ਵਧੀਆ ਹੋ ਗਈਆਂ ਆਪਣੀਆਂ, ਕਾਫੀ ਟਾਈਮ ਹੋ ਗਿਆ, 2-3 ਮਹੀਨੇ ਹੋ ਗਏ ਬੀਜੀਆਂ ਨੂੰ ਮਿੱਤਰੋ। ਇੱਥੇ ਆਪਾਂ ਬੀਜਿਆ ਸੀਗਾ ਧਨੀਆ, ਪਰ ਹੋਇਆ ਨਹੀਂ ਚੱਜ ਨਾਲ। ਆਹ ਆਪਣੀਆਂ ਕਰੇਲਿਆਂ ਕਰੂਲਿਆਂ ਵਾਲੀਆਂ ਬੇਲਾਂ ਵੀ ਵਿੱਚ ਹੀ ਨੇਗੀਆਂ, ਬੂਟੇ ਬਾਟੇ ਲਾਏ ਸੀ ਆਪਾਂ। ਆਹ ਮਿਰਚਾਂ, ਇਹਦੇ ਵਿੱਚ ਹੀ ਹੈਗੇ ਨੇਗੇ ਟਮਾਟਰ। ਤੈਨੂੰ ਵਿੱਚ ਵੜਨ ਨੂੰ ਕਿਹਨੇ ਕਿਹਾ? ਚੱਲ ਬਾਹਰ, ਆ ਜਾ ਬਾਹਰ, ਆ ਜਾ ਬਾਹਰ। ਬਾਹਰ ਆਉਂਦਾ ਕਿ ਨਹੀਂ ਤੂੰ ਕੁੱਟ ਖਾਣੀ ਆ? ਆ ਜਾ, ਆ ਜਾ, ਆ ਜਾ, ਆ ਜਾ, ਚੱਲ ਬਾਹਰ, ਚੱਲ ਚੱਲ ਬਾਹਰ, ਚੱਲ ਉਧਰ ਉਧਰ ਚੱਲ। ਕੁੱਤਿਆ ਬੈਠਿਆ। ਬਾਈ ਇੱਕ ਦਿਨ ਨਾ ਇੱਥੇ ਕੀ ਹੋਇਆ, ਇੱਥੇ ਮੈਂ ਉੱਧਰੋਂ ਅੰਦਰੋਂ ਆਇਆ, ਇੱਥੇ ਨਾ ਕਿਸੇ ਨੇ ਇੱਟ ਦੇ ਉੱਪਰ ਦੇਖ ਲਓ ਕੰਧਾਂ ਕਿੰਨੀਆਂ ਕਿੰਨੀਆਂ ਉੱਚੀਆਂ ਕੀਤੀਆਂ ਹੋਈਆਂ ਮੇਰੀਆਂ, ਹਨਾ। ਦੇਖ ਲਓ ਇੱਥੇ ਕੋਈ ਇੱਕ ਦਿਨ ਚਿਰਾਗ ਲਾ ਗਿਆ, ਕੋਈ ਟੂਣਾ ਕਰ ਗਿਆ। ਤੈਨੂੰ ਮੈਂ ਦੱਸਾਂ ਪਤਾ ਇੱਧਰ ਨਹੀਂ ਆਉਂਦਾ। ਓਏ ਕੀ ਖਾਣਾ ਇੱਥੇ? ਚੱਲ ਉੱਧਰ ਚੱਲ, ਤੈਨੂੰ ਘਰੋਂ ਰੋਟੀ ਪਾਉਣਾ ਤਾਂ ਹੁੰਦਾ। ਚਲੋ ਗੱਡੀ ਕੱਢੀ ਆਪਣੀ, ਚੱਲੀਏ ਫਿਰ। ਬਾਕੀ ਆਹ ਜਗ੍ਹਾ ਜਿਵੇਂ ਬਣੀ ਹਨਾ, ਇਹਦਾ ਮੈਂ ਬਲੌਗ ਇੱਕ ਬਣਾਇਆ ਹੋਇਆ, ਜਦੋਂ ਕੰਪਲੀਟ ਹੋ ਜੂਗੀ ਉਦੋਂ ਪਾਵਾਂਗੇ। ਹਜੇ ਚ ਖਾਸਾ ਕੁਝ ਕਰਨਾ ਰਹਿੰਦਾ, ਬਹੁਤ ਭਰਤ ਪੈਣਾ ਹਜੇ ਮਿੱਤਰੋ, ਇੱਥੇ ਪਾਵਾਂਗੇ ਭਰਤ ਵੀ। ਬਾਕੀ ਜਗ੍ਹਾ ਰੈਡੀ ਹੋ ਜਾਣ ਦੋ, ਫਿਰ ਕਰਦੇ ਹਾਂ ਇੱਥੇ ਆਪਾਂ ਪਾਲਟੀ ਸ਼ਾਲਟੀ। ਆਪਾਂ ਤੈਨੂੰ ਗਲ ਘੁੱਟ ਕੇ ਅੱਛਾ ਤੇਰਾ ਕੰਨ ਕੰਨ ਘੁੱਟਦਾ ਕੰਨ।
ਆ ਲੈ ਰੋਟੀ।
ਰੁਕ ਜਾ, ਆਉਣਾ ਰੋਟੀ ਖਾਣਾ। ਇਹ ਪਹਿਲਾਂ ਉੱਧਰ ਪਿਆ ਸੀ, ਹੁਣ ਇੱਧਰ ਆ ਕੇ ਪੈ ਗਿਆ।
ਆਂਦੇ ਤੇਰੇ ਚਿੱਚੜ ਕਿੰਨੇ ਲੱਗੇ ਹੋਏ ਨੇ, ਤੂੰ ਕਿੰਨਾ ਗੰਦਾ ਕੁੱਤਾ ਮਾ ਓਏ। ਦੇਖ ਤੇਰੀਆਂ ਅੱਖਾਂ ਸਾਲਾ ਚੁੰਨੇ ਵਾਂਗੂ ਆ, ਨਿੱਕੀਆਂ ਨਿੱਕੀਆਂ ਜਿਹੀਆਂ। ਸੋਹਣਿਆ ਲੈ ਬੁਰਸ਼ ਬੁਰਸ਼ ਕਰ ਲਿਆ ਕਰ, ਬੁਰਸ਼ ਬੁਰਸ਼ ਕਰ ਲਿਆ ਕਰ, ਕਰ ਲਿਆ ਕਰ, ਕਰ ਲਿਆ ਕਰ।
ਬਸ ਕਰ, ਆ ਲੈ ਫੜ। ਦੇਖ ਤੂੰ ਇਹ ਖਾਂਦਾ ਵਾ ਕਹਿੰਦਾ ਤੂੰ ਜ਼ਿਆਦਾ ਪੈ ਗਿਆ।
ਦੇਖੋ ਹਣਾ, ਤੈਨੂੰ ਦਹੀਂ ਲਿਆ ਕੇ ਦਿੱਤਾ ਮੰਮੀ ਨੇ, ਦੇਖੋ ਵੀ ਬੂੰਦੀ ਵਾਲਾ ਤਾਜ਼ਾ ਉਹ ਵੀ। ਚੱਲ ਆ ਜਾ ਖਾਣ ਆ ਜਾ। ਆ ਦੇ ਬਈ, ਇਹ ਸਾਰਾ ਦਿਨ ਭਰਿਆ ਰਹਿੰਦਾ ਵਾ ਇੱਥੇ ਆਪਣੇ ਘਰੇ। ਕਮ ਸੇ ਕਮ ਮੰਮੀ ਕਿੰਨੇ ਕੁੱਤੇ ਆਉਂਦੇ ਦਿਨ ਚ ਆਪਣੇ ਘਰੇ?
ਪਤਾ ਹੀ ਨਹੀਂ।
ਅਣਗਿਣਤ ਕੁੱਤੇ ਆਉਂਦੇ ਆ ਬਈ ਆਪਣੇ ਘਰੇ, ਤੇ ਇਹ ਉਹਨਾਂ ਚੋਂ ਇੱਕ ਆ ਬਹਿੜਾ, ਤੇ ਇਹ ਹੁਣ ਆਪਦੀ ਡਾਈਟ ਖਾ ਲੈਣੀ ਆ। ਚੱਲ ਖਾ ਲਾ। ਆਪਣੇ ਬੂਟੇ ਬਾਟੇ ਵਾਹਵਾ ਲਾਏ ਨੇ ਮਿੱਤਰੋ ਆਪਣਾ ਛੋਟ ਯਾ ਖਾ ਲਾ, ਖਾ ਲਾ ਬਹਿੜਾ। ਹਾਂਜੀ ਵੀ ਮਿੱਤਰੋ, ਫਿਲਹਾਲ ਤਾਂ ਆਪਾਂ ਬਬਲੂ ਕੋਲੇ ਚੱਲੇ ਆ। ਸਕੂਟਰੀ ਦੀ ਅੱਜ ਤੁਸੀਂ ਆਵਾਜ਼ ਸੁਣਦੇ ਹੋਵੋਗੇ, ਜੈਨ ਕਿੱਟ ਫਟ ਗਿਆ, ਜੈਨ ਫਟਿਆ ਵਾ ਸਲਾਂਸਰ ਦਾ। ਤੇ ਨਹਾ ਨੂਹ ਕੇ ਵਾਲ ਵੂਲ ਧੋ ਕੇ ਸੁਕਾ ਕੇ ਤੇ ਹੁਣ ਆਪਾਂ ਚੱਲੇ। ਥੋੜੀ ਹਵਾ ਦੀ ਆਵਾਜ਼ ਆਉਂਦੀ ਹੋਊਗੀ, ਮਣਾ ਮਗਰ ਆ ਰਿਹਾ ਮੋਟਰਸਾਈਕਲ ਲੈ ਕੇ। ਤੇ ਮੋਟਰਸਾਈਕਲ ਦਾ ਵੀਰੇ ਮੈਂ ਕਰਿਆ ਸੀ ਇੰਜਣ, ਤੇ ਇੰਜਣ ਯਾਰ ਅੱਜ ਕੱਲ੍ਹ ਨਾ ਤੇਲ ਹੱਦ ਨਾਲੋਂ ਵੱਧ ਜ਼ਿਆਦਾ ਖਾਣ ਲੱਗ ਗਿਆ। ਬੁਲਟ ਨਾਲੋਂ ਵੀ ਘੱਟ ਐਵਰੇਜ ਆ ਉਹਦੀ ਹੁਣ, ਪਹਿਲਾਂ ਤਾਂ ਉਹਦੀ ਐਵਰੇਜ ਪਲਟੀਨੇ ਨਾਲੋਂ ਵੀ ਜ਼ਿਆਦਾ ਸੀਗੀ। ਤੇ ਆ ਮਿੱਤਰੋ, ਹੁਣ ਆਪਾਂ ਗਏ ਸੂਏ ਤੇ, ਤੇ ਪਹਿਲਾਂ ਬਬਲੂ ਕੋਲੇ ਮਿਲਦੇ ਆ। ਤੁਹਾਨੂੰ ਇਹਦੀ ਆਵਾਜ਼ ਸੁਣਾਉਣਾ, ਬੰਨੀ ਗੰਦੀ ਆਵਾਜ਼ ਹੈ ਨਾ ਇਹਦੀ ਹੋ ਗਈ ਸਾਡੇ ਗੱਲਾਂ ਤੋਂ। ਪਹਿਲਾਂ ਆਪਾਂ ਬਬਲੂ ਕੋਲੇ ਚੱਲਦੇ ਆ। ਦੇਖ ਲੈ ਕੀ ਕਰਨਾ ਇਹਦਾ, ਪਤਾ ਨਹੀਂ ਬਈ ਇਹਦਾ। ਮੈਨੂੰ ਲੱਗਦਾ ਜੈਨ ਆ, ਮੈਨੂੰ ਤਾਂ ਜੈਨ ਲੱਗਦਾ, ਇਹਨਾਂ ਨੂੰ ਲੱਗਦਾ ਵੀ ਕੁਛ ਹੋਰ ਆ ਇਹਦਾ ਖਰਾਬ, ਪਰ ਦੇਖ ਲੈਂਦੇ ਹਾਂ ਖੋਲ ਕੇ। ਦੇਖਦਾ ਖੋਲ ਕੇ ਕੀ ਹੋ ਸਕਦਾ। ਦੇਖ ਤਾਂ ਖੋਲਦੇ ਉਹਨੂੰ ਚੰਗੀ ਤਰ੍ਹਾਂ। ਖੋਲਦੇ ਖੋਲਦੇ ਖੋਲਦੇ। ਆ ਦੇ ਆ ਹੋ ਗਿਆ ਇਹਦਾ ਕਵਰ। ਇੱਥੇ ਜੈਨ ਆ ਗਰਮ ਉਹ ਵੀ। ਆਹ ਲਾ ਪੈਪ ਆਪਣਾ ਟੁੱਟਿਆ ਹੋਇਆ, ਦੇਖੋ ਤੁਸੀਂ, ਆਹ ਲਾ ਨਿਗਾਹ ਹੀ ਨਹੀਂ ਗਈ ਇਹਦੇ।
ਬਈ ਆ ਪੈਪ ਹੈ ਨਾ ਜਿਹੜੀ,
ਇਹ ਕਿੰਨੇ ਦੀ ਪਊਗੀ ਪੈਪ?
ਪੈਪ ਪਤਾ ਕਰਨੀ ਪੈਣੀ।
ਦੇਖ ਲੈ ਜੇ ਪਤਾ ਹੁੰਦੀ ਆ। ਇਹ ਜੁਗਾੜ ਨਹੀਂ ਹੋਊਗਾ ਤਾਂ ਕੋਈ।
ਇਹ ਵੀ ਨਵੇਂ ਵਾਲੀ ਹੈ ਨਾ BS6 ਆ।
ਹਾਂ, BS6 ਆ, 20 21 ਮਾਡਲ ਆ। ਕਰ ਦੇ।
ਪਹਿਲਾਂ ਦੇਖਿਆ ਕਰੋ। ਇਹਨੂੰ ਖੋਲ ਕੇ ਦਈਏ, ਵੈਲਡਿੰਗ ਕਰਾ ਕੇ ਲਾਊਗਾ।
ਆ ਵੀ ਆਹ ਟੁੱਟ ਗਿਆ ਬਈ ਪੈਪ ਆਪਣੀ। ਇਹ ਆ ਫੇਰ ਸੀਲ ਲੀਕ ਹੋਣ ਲੱਗ ਗਈ। ਬਾਕੀ ਠੀਕ ਆ। ਵੀ ਇਹਦੀ ਜੈਨ ਫਟੀ ਆ, ਪਰ ਆਹ ਦੇਖੋ ਜਮਾ ਮੋੜ ਤੋਂ ਨਾ ਪੈਪ ਟੁੱਟੀ ਆ ਆਪਣੀ। ਦੇਖੋ ਹੁਣੇ ਆਪਾਂ ਕਰਾ ਦਿੰਦੇ ਹਾਂ ਗੈਸ ਫਿਲਿੰਗ, ਕਿਉਂਕਿ ਅੱਜ ਹੈਗਾ ਸੰਡੇ, ਗਏ ਪੈਪ ਮਿਲਣੀ ਨਹੀਂ ਆਪਾਂ ਨੂੰ। ਠੀਕ ਆ, ਬਾਕੀ ਇਹਦਾ ਵੀ 1000 ਕਿਲੋਮੀਟਰ ਵਾਲੀ ਸੀਗੀ ਸਰਵਿਸ, ਕਿਉਂਕਿ ਇਹਦਾ ਆਪਾਂ ਇੰਜਨ ਕਰਾਇਆ ਸੀਗਾ, ਇਹਦਾ ਇੰਜਨ ਸੀਜ਼ ਹੋ ਗਿਆ ਸੀਗਾ। ਉਹਦੀ ਮੈਂ ਫੋਟੋ ਸਾਈਡ 'ਤੇ ਲਗਾ ਦੂੰਗਾ। ਇੰਜਨ ਤੇਲ ਬਾਹਲਾ ਖਾਣ ਲੱਗ ਗਿਆ ਜੀ ਇਹ। ਬਾਕੀ ਹੁਣ ਦੇਖਦੇ ਹਾਂ ਇਹਦਾ ਕੀ ਹਿਸਾਬ ਕਿਤਾਬ ਆ। ਪਹਿਲਾਂ ਕਰਵਾ ਕੇ ਲੈ ਕੇ ਆਈਏ ਸਕੂਟਰ ਨੂੰ, ਕਰੀਏ ਸੈੱਟ ਫਿੱਟ।
ਉਹ ਵੀ ਮਿੱਤਰੋ ਸੂਏ ਤੇ ਵਾਪਸ ਆ ਗਏ। ਹੁਣ ਸਕੂਟਰੀ ਦੀ ਆਵਾਜ਼ ਜਮਾਂ ਮੱਖਣ ਹੋਈ ਪਈ ਆ। ਤੇ ਜਿਹੜਾ ਆਹ ਰੋਡ ਆ ਨਾ, ਦੇਖੋ ਤੁਸੀਂ ਕਿੰਨਾ ਸੁੰਨਾ, ਨਾ ਇੱਧਰਲੇ ਪਾਸੇ ਦੂਰ ਦੂਰ ਤੱਕ ਘਰ ਨੇ, ਨਾ ਇੱਧਰਲੇ ਪਾਸੇ ਦੂਰ ਦੂਰ ਤੱਕ ਘਰ ਨੇਗੇ, ਠੀਕ ਆ। ਤੇ ਇਹ ਰੋਡ ਤੇ ਇੰਨੀਆਂ ਕੁ ਲੁੱਟਾਂ ਖੋਹਾਂ ਹੁੰਦੀਆਂ ਨੇ ਨਾ, ਇੰਨੀਆਂ ਕੁ ਲੁੱਟਾਂ ਖੋਹਾਂ ਹੁੰਦੀਆਂ ਨੇ ਨਾ, ਛੱਡ ਗੱਲਾਂ ਤੋਂ। ਕਈ ਵਾਰੀ ਤਾਂ ਸੁਣਨ 'ਚ ਗੱਲਾਂ ਆਈਆਂ ਨੇ ਵੀ ਕਈ ਵਾਰੀ ਤਾਂ ਇੱਥੇ ਬੰਦੇ ਬੰਦੇ ਵੀ ਬਈ ਮਾਰੇ ਨੇਗੇ, ਠੀਕ ਆ। ਅੱਖੀ ਦੇਖਿਆ ਬਈ ਮੈਂ ਇਹ ਆ ਵੀ ਇੱਥੇ ਕਈ ਵਾਰੀ ਭਈਏ ਭੁਈਆਂ ਨੂੰ ਲੁੱਟਿਆ ਗਿਆ ਵਾ, ਠੀਕ ਆ। ਬਾਕੀ ਇਹ ਰੋਡ ਤੇ ਲੱਗਦਾ ਡਰ ਹੀ ਆ। ਚਲੋ ਫਟਾਫਟ ਘਰ ਨੂੰ ਚੱਲੀਏ। ਬਾਕੀ ਬਈ ਗਰਮੀ ਦੇਖੋ ਕਿੰਨੀ ਜ਼ਿਆਦਾ ਗਰਮੀ। ਤੇ ਪਾਣੀ ਮਿੱਤਰੋ ਘਰੇ ਕੋਠਿਆਂ ਤੇ ਆਪਣਿਆਂ ਤੇ ਛੱਤਾਂ ਤੇ ਰੱਖਿਆ ਕਰੋ, ਤਾਂ ਕਿ ਜਾਨਵਰ ਪਾਣੀ ਪੂਣੀ ਪੀ ਲਿਆ ਕਰਨ। ਆਪਣੇ ਤਾਂ ਫੈਕਟਰੀ ਵੀ ਰੱਖਿਆ ਹੁੰਦਾ, ਆਪਣੇ ਘਰੇ ਵੀ ਰੱਖਿਆ ਹੁੰਦਾ ਥੱਲੇ, ਆਪਣੇ ਪਲਾਟ 'ਚ ਵੀ ਰੱਖੇ ਹੁੰਦੇ ਆ ਤੇ ਆਪਣੇ ਕੋਠੇ ਤੇ ਵੀ ਰੱਖਿਆ ਹੁੰਦਾ, ਤਾਂ ਕਰਕੇ ਸਹੀ ਰਹਿੰਦਾ ਮਿੱਤਰੋ। ਗਰਮੀ ਦੇਖ ਲਓ ਆਹ ਬੰਦੇ 'ਚ। ਉਹ ਵੀ ਮਿੱਤਰੋ ਸ਼ਾਮ ਹੋ ਗਈ ਆ, ਸਕੂਟਰੀ ਆਪਾਂ ਰਿਪੇਅਰ ਕਰਾ ਲਈ ਸੀਗੀ ਤੇ ਆਪਾਂ ਫਿਰਦੇ ਹੀ ਹੁਣੀ ਖੇਤਾਂ 'ਚ, ਜਿੱਥੇ ਆਪਾਂ ਆ ਜਾ ਤੂੰ ਕਿੱਧਰ ਜਾਣਾ, ਜਿੱਥੇ ਆਪਾਂ ਫਿਰਦੇ ਹੁੰਦੇ ਸੀਗੇ ਵੀ ਭੱਜਣ ਆਉਂਦੇ ਹੁੰਦੇ ਸੀ ਜਿੱਥੇ, ਉੱਥੇ ਫਿਰਦੇ ਸੀ ਆਪਾਂ। ਬਾਕੀ ਬਾਹੀ ਬੂਹੀ ਚੱਲੀ ਜਾਂਦੇ ਆ, ਹੁਣ ਹੋਊਗਾ ਕੱਦੂ, ਠੀਕ ਹੈ ਨਾ, ਜੇ ਪਾਣੀ ਛੱਡ ਦੇਣਾ ਇਹਨਾਂ ਨੇ ਸਾਰਿਆਂ ਨੇ। ਬਾਕੀ ਬਈ ਆਹ ਮੋਟਰ ਜਿੱਥੇ ਆਪਾਂ ਐਕਸਰਸਾਈਜ਼ ਕਰਦੇ ਹੁੰਦੇ, ਕਾਫੀ ਟਾਈਮ ਬਾਅਦ ਇੱਧਰ ਨੂੰ ਗੇੜਾ ਲੱਗਿਆ ਬਈ, ਟਾਈਮ ਹੀ ਨਹੀਂ ਮਿਲਦਾ ਸੀਗਾ, ਜਮਾਂ ਹੀ ਨਹੀਂ ਫ੍ਰੀ ਹੁੰਦੇ ਸੀਗੇ। ਤੂੰ ਕਿੱਧਰ ਨੂੰ ਦੇਖੀ ਜਾਣਾ, ਇੱਧਰ ਨੂੰ ਦੇਖ ਤੂੰ। ਭੱਜ ਚੱਲਿਆ ਬਾਈ ਰੋਮੀ, ਭੱਜ ਚੱਲਿਆ, ਡਰ ਹੀ ਜਾਂਦਾ ਵਾ ਰੋਮੀ ਬਈ। ਆਉਣ ਵਾਲਾ ਭੈਣ ਚੋ ਨਵਾਂ ਯੂਟਿਊਬਰ ਆ ਇਹ, ਹਨਾ? ਓ ਓ ਚਲੋ ਬਈ ਇੱਧਰ ਬਾਹੀ ਬੂਹੀ ਚੱਲੀ ਜਾਂਦੀ ਸੀ ਸਾਰੀ। ਮਗਰ ਸਨਸੈਟ ਦੇਖੋ ਬਈ ਪਿੰਡਾਂ ਦਾ ਨਜ਼ਾਰੇ ਦਾ, ਆਏ ਹਾਏ ਹਾਏ, ਦੂਰ ਦੂਰ ਤੱਕ ਖੁੱਲਮ ਖੁੱਲਾ ਸਾਰਾ ਮਾਹੌਲ। ਇਹੀ ਤਾਂ ਬਈ ਨਜ਼ਾਰਾ ਬਈ। ਮੈਂ ਨਾ 5 ਕੁ ਦਿਨ ਦਿੱਲੀ ਰਹਿ ਕੇ ਆਇਆ, ਇੱਕ ਦਿਨ ਨਾ ਜੀਜਾ ਢਿੱਲਾ ਹੋ ਗਿਆ ਸੀ ਮੇਰਾ, ਤੇ ਉੱਥੇ ਆ ਨਾ ਬਈ ਇੰਨਾ ਕੁ ਘੁੱਟ ਜਿਹਾ ਮਹਿਸੂਸ ਹੋਵੇ, ਇੰਨੀ ਗੰਦੀ ਹਵਾ, ਠੀਕ ਆ, ਛੱਡ ਗੱਲਾਂ ਤੋਂ ਮੈਨੂੰ ਮਤਲਬ ਨੇ ਘੁੱਟਣ ਜਿਹੀ ਮਹਿਸੂਸ ਹੋਵੇ ਉੱਥੇ ਬੜੀ। ਇੱਥੇ ਸਾਰਾ ਕੁਝ ਖੁੱਲਮ ਖੁੱਲਾ, ਸਾਰਾ ਕੁਝ ਨਜ਼ਾਰਾ। ਜੀਰੀ ਦੇਖੋ ਕਿੱਡੀ ਕਿੱਡੀ ਹੋ ਗਈ, ਹੋਏ ਹੋਏ, ਹਜੇ ਤਾਂ ਹੋਰ ਵੱਡੀ ਹੋਊਗੀ, ਪਾਣੀ ਪੂਣੀ ਲੱਗੂਗਾ। ਬਾਕੀ ਕੱਢ ਲਈਏ ਗੇੜਾ, ਫਿਰ ਮਿਲਦੇ ਆ ਤੁਹਾਨੂੰ। ਹੈਲੋ ਹਾਈ ਦਾ ਕਰਦੇ।
ਜਦੀ ਮੂੰਹ ਘੁਮਾ ਲੈਂਦਾ। ਲਓ ਵੀ ਮਿੱਤਰੋ, ਅੱਜ ਅਸੀਂ ਮਤਲਬ ਹੁਣ ਮੈਂ ਉਸ ਤੋਂ ਬਾਅਦ ਗੇੜਾ ਕੱਢਣ ਤੋਂ ਬਾਅਦ ਨਾ ਗੋਲਸ ਘੁੰਮਣ ਆ ਗਿਆ। ਅੱਜ ਮੈਂ ਕਿਹਾ ਚਲੋ ਸੰਡੇ ਸੀਗਾ, ਸਾਡੇ ਨਾਲ ਦਾ ਇੱਕ ਬੰਦਾ ਆਇਆ ਨਹੀਂ ਜਿਹਨੇ ਰੌਣਕਾਂ ਲਾਉਣੀਆਂ ਸੀਗੀਆਂ। ਜਿਹੜਾ ਇਹ ਸਿੱਧੀ ਵੀ ਬੇਇੱਜ਼ਤੀ ਕਰਨੀ, ਗੱਲ ਇਹ ਆ, ਮੇਰੀ ਵੀ ਕਰਨੀ ਸੀ, ਇਹਦੀ ਨਹੀਂ ਕਰਨੀ ਸੀ, ਇਹਨੇ ਨਾਲ ਰਲ ਜਾਣਾ ਸੀ ਉਹਦੇ। ਤੇ ਇੱਧਰ ਅੱਜ ਮਤਲਬ ਮਾਹੌਲ ਮੂਹਲ ਤਾਂ ਤਗੜਾ ਇੱਥੇ ਖਾਸਾ। ਉਹ ਆਸ਼ੂ ਅੰਦਰ ਸਟੋਰ 'ਚ ਬੈਠਾ ਉਹ ਸਾਹਮਣੇ। ਤੇ ਅਸੀਂ ਕਿਹਾ ਚਲੋ ਇਹ, ਵੈਸੇ ਤਾਂ ਮੈਂ ਇਸ ਟਾਈਮ ਨੂੰ ਘਰੇ ਵੜ ਜਾਂਦਾ, ਅੱਜ ਮੈਂ ਬਿਨਾਂ ਘਰੇ ਦੱਸੇ ਨਿਕਲਿਆ ਆ। ਤੇ ਵੈਸੇ ਵੀ ਦਿਲ ਜਿਹਾ ਨਹੀਂ ਲੱਗ ਰਿਹਾ ਸੀ ਸਵੇਰ ਦਾ, ਨਾ ਇਹਦਾ ਲੱਗ ਰਿਹਾ ਸੀ ਨਾ ਮੇਰਾ ਲੱਗ ਰਿਹਾ ਸੀ। ਮੈਂ ਕਿਹਾ ਚਲੋ ਅੱਜ ਗੇੜਾ ਕੱਢ ਹੀ ਆਈਏ ਹਨਾ। ਗੱਡੀਆਂ ਇੱਥੇ ਬੜੀਆਂ ਜ਼ਬਰਦਸਤ ਜ਼ਬਰਦਸਤ ਆਉਂਦੀਆਂ, ਸਕੋਰਪੀਓ ਆ ਗਈ, ਆਹ ਨਵੇਂ ਮਾਡਲ ਵਾਲੀ ਕਰੇਟਾ ਆ ਗਈ, ਬਾਕੀ ਤਾਂ ਉਹੀ ਨੇਗੀਆਂ ਪੁਰਾਣੀਆਂ ਗੱਡੀਆਂ। ਅੱਜ ਮਾਹੌਲ ਮੂਲ ਇੱਧਰ ਤਗੜਾ ਵਾ, ਸੰਡੇ ਨੂੰ ਹੀ ਹੁੰਦਾ ਇੱਥੇ ਗੁਰਦੁਆਰੇ ਕਰਕੇ, ਬਾਕੀ ਦਿਨ ਤਾਂ ਹੁੰਦਾ ਨਹੀਂ ਹਨਾ।
ਐਤਵਾਰ ਨੂੰ ਹੁੰਦਾ ਬਸ।
ਐਤਵਾਰ ਨੂੰ ਹੀ ਹੁੰਦਾ, ਨਹੀਂ ਤਾਂ ਅਸੀਂ ਰੋਜ਼ ਹੀ ਬੈਠੇ ਹੋਈਦਾ ਉਰੇ, ਗੱਲਬਾਤ ਜੀ ਬਣਦੀ ਨਹੀਂ ਹੈਗੀ ਉਰੇ ਹਨਾ। ਚਲੋ ਬਾਕੀ ਦੇਖਦੇ ਹਾਂ ਘਰੇ ਕਿੰਨੇ ਵਜੇ ਵੜਦੇ ਆ ਅੱਜ ਰਾਤ ਨੂੰ। ਫੋਨ ਆਉਣਗੇ, ਗਾਲਾਂ ਹੀ ਨਿਕਲਣਗੀਆਂ ਘਰਦਿਆਂ ਮੂੰਹੋਂ ਹਨਾ।
ਹੋਰ।
ਚਲੋ ਆਉਣ ਦੀ ਗੱਲ ਦੇਖਦੇ ਹਾਂ।